ਜਿਵੇਂ ਕਿ ਕੈਨੇਡਾ ਹਮੇਸ਼ਾ ਹੀ ਪੰਜਾਬੀਆਂ ਦੀ ਪਹਿਲੀ ਪਸੰਦ ਬਣਿਆ ਰਿਹਾ ਹੈ ਤੇ ਕੈਨੇਡਾ ਰਾਈਟ now ਬਹੁਤ ਜ਼ਿਆਦਾ ਪੋਜ਼ਿਟਿਵਿਟੀ ਨਿਊਜ਼ ਦੇ ਰਿਹਾ ਹੈ, ਕਿਉਂਕਿ ਪਿਛਲੇ ਇੱਕ ਸਾਲ ਦੇ ਵਿੱਚ ਬਹੁਤ ਸਾਰੀ ਨੈਗੇਟਿਵਿਟੀ ਨਿਊਜ਼ ਹੀ ਆਪਾਂ ਨੂੰ ਦੇਖਣ ਨੂੰ ਮਿਲੀ ਹੈ। ਚਾਰ ਕੈਟਾਗਰੀ ਬੇਸ ਦੇ ਉੱਤੇ ਆਪਾਂ ਕੈਨੇਡਾ ਦੇ ਵਿੱਚ ਵੈਸੇ ਵੀਜ਼ਾ ਲੈ ਸਕਦੇ ਹਾਂ। ਸਟੱਡੀ ਵੀਜ਼ਾ, ਵਰਕ ਪਰਮਿਟ ਲੈ ਸਕਦੇ ਹਾਂ, ਐਲਐਮਆਈਏ ਬੇਸ ਤੇ ਲੈ ਸਕਦੇ ਹਾਂ, ਵਿਜ਼ਟਰ ਵੀਜ਼ਾ ਲੈ ਸਕਦੇ ਹਾਂ, ਟੂਰਿਸਟ ਵੀਜ਼ਾ ਲੈ ਸਕਦੇ ਹਾਂ। ਪਰ ਹੁਣ ਜਿਹੜੀ ਖਬਰ ਕੈਨੇਡਾ ਵੱਲੋਂ ਨਿਕਲ ਕੇ ਆ ਰਹੀ ਹੈ, ਸਭ ਤੋਂ ਅਹਿਮ ਤੇ ਉਹਨਾਂ ਲੋਕਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਜੋ ਕੈਨੇਡਾ ਜਾਣਾ ਚਾਹੁੰਦੇ ਆ, ਆਪਣਾ ਵਿਜ਼ਿਟ ਕਰਨਾ ਚਾਹੁੰਦੇ ਆ। ਵਿਜ਼ਟਰ ਵੀਜ਼ੇ ਦੀ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਹਮੇਸ਼ਾ ਹੀ ਹਰ ਇੱਕ ਇਨਸਾਨ ਦੇ ਫੈਮਿਲੀ ਮੈਂਬਰ ਦੋ ਜਾਂ ਤਿੰਨ ਜਾਂ ਚਾਰ ਫੈਮਿਲੀ ਮੈਂਬਰ ਹੁੰਦੇ ਆ ਤੇ ਉਹ ਸੋਚਦਾ ਹੈ ਕਿ ਮੈਂ ਇਕੱਲਾ ਹੀ ਆਪਣਾ ਵਿਜ਼ਟਰ ਵੀਜ਼ਾ ਲਗਾ ਕੇ ਕੈਨੇਡਾ ਦੇ ਵਿੱਚ ਚਲਾ ਜਾਵਾਂ। ਪਰ ਜੇਕਰ ਆਪਾਂ ਇਕੱਲੇ ਦੀ ਗੱਲ ਕਰੀਏ, ਮਤਲਬ ਕਿ ਸਿੰਗਲ ਪਰਸਨ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਪੰਜਾਹ ਪੰਜਾਹ ਪਰਸੈਂਟ ਵੀਜ਼ਾ ਕੈਨੇਡਾ ਵੱਲੋਂ ਅਪਰੂਵ ਕੀਤਾ ਜਾ ਰਿਹਾ ਹੈ। ਪਰ ਜੇਕਰ ਆਪਾਂ ਸਾਰੇ ਪਰਿਵਾਰ ਦੀ ਕਰਦੇ ਹਾਂ, ਜੇਕਰ ਸਾਰਾ ਪਰਿਵਾਰ ਤੁਸੀਂ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਹੋ, ਤਾਂ ਰਾਈਟ now ਆਪਾਂ ਅੱਜ ਦੀ ਗੱਲ ਕਰਦੇ ਹਾਂ, ਆਉਣ ਵਾਲੇ ਕੱਲ੍ਹ ਦੀ ਗੱਲ ਨਹੀਂ ਕਰਦੇ ਜਾਂ ਫਿਰ ਪਿੱਛੇ ਜੋ ਸਮਾਂ ਬੀਤ ਗਿਆ ਆਪਾਂ ਉਸ ਸਮੇਂ ਦੀ ਗੱਲ ਨਹੀਂ ਕਰਦੇ। ਅੱਜ ਜੇਕਰ ਤੁਸੀਂ ਪੂਰੇ ਪਰਿਵਾਰ ਦਾ ਕੈਨੇਡਾ ਦੇ ਵਿੱਚ ਵੀਜ਼ਾ ਲਗਾਉਣੇ ਆ, ਤਾਂ ਜੋ ਵੀਜ਼ਾ ਪ੍ਰੋਸੈਸ ਅਪਰੂਵਡ ਹੋ ਰਿਹਾ ਹੈ ਉਹ ਸੌ ਪਰਸੈਂਟ ਹੋ ਰਿਹਾ ਹੈ। ਮਤਲਬ ਕਿ ਜਿੰਨੇ ਵੀ ਸਾਰੇ ਪਰਿਵਾਰ ਵੀਜ਼ਾ ਵਿਜ਼ਟਰ ਅਪਲਾਈ ਕਰਦੇ ਆ, ਸਾਰਿਆਂ ਦਾ ਸਾਰਾ ਹੀ ਸਕਸੈਸਫੁਲ ਹੋ ਰਿਹਾ, ਕਿਸੇ ਦਾ ਵੀ ਰਿਜੈਕਟ ਨਹੀਂ ਹੋ ਰਿਹਾ। ਇਹ I R C C ਵੱਲੋਂ ਵੱਡਾ ਡਾਟਾ ਨਿਕਲ ਕੇ ਆ ਰਿਹਾ ਹੈ, ਵੱਡੀ ਅਪਡੇਟ ਨਿਕਲ ਕੇ ਆ ਰਹੀ ਹੈ। ਜੇਕਰ ਤੁਸੀਂ ਸਾਰੇ ਪਰਿਵਾਰ ਦਾ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਹੋ, ਤਾਂ ਬਹੁਤ ਜ਼ਿਆਦਾ ਹਾਈ ਚਾਂਸ ਆ ਕਿ ਤੁਹਾਨੂੰ ਸਾਰੇ ਪਰਿਵਾਰ ਨੂੰ ਹੀ ਕੈਨੇਡਾ ਦਾ ਵਿਜ਼ਟਰ ਵੀਜ਼ਾ ਮਿਲ ਜਾਵੇਗਾ। ਪਰ ਸਭ ਤੋਂ ਵੱਡਾ ਅਹਿਮ ਸਵਾਲ ਇਹ ਹੈ ਕਿ ਤੁਸੀਂ ਫਾਈਲ ਕਿਸ ਏਜੰਟ ਕੋਲੋਂ ਲਵਾ ਰਹੇ ਹੋ, ਕਿਸ ਟਾਈਪ ਦੀ ਫਾਈਲ ਲਵਾ ਰਹੇ ਹੋ, ਕਿੰਨੇ ਫੰਡ ਸ਼ੋਅ ਤੁਸੀਂ ਕਰ ਰਹੇ ਹੋ। ਸਭ ਤੋਂ ਵੱਡਾ ਸਵਾਲ ਇਹ ਹੈ, ਜੇਕਰ ਤੁਸੀਂ ਵਿਜ਼ਟਰ ਵੀਜ਼ਾ ਕਿਸੇ ਤੋਂ ਵੀ ਲਗਵਾ ਰਹੇ ਹੋ ਤੇ ਆਪਣੀ ਫਾਈਲ ਨੂੰ ਇੰਨਾ ਕੁ ਸੋਹਣਾ ਤੇ ਇੰਨਾ ਕੁ ਸਮੂਥ ਬਣਾ ਕੇ ਲਗਵਾਓ ਕਿ ਤੁਹਾਡਾ ਕਿਸੇ ਦਾ ਵੀ ਵਿਜ਼ਟਰ ਵੀਜ਼ਾ ਰਿਜੈਕਟ ਨਾ ਹੋਵੇ। ਬਹੁਤ ਸਾਰੇ ਲੋਕਾਂ ਦੇ ਵਿਜ਼ਟਰ ਵੀਜ਼ਾ ਰਿਜੈਕਟ ਹੋਣ ਦਾ ਕਾਰਨ ਹੀ ਉਹਨਾਂ ਦੀ ਫਾਈਲਿੰਗ ਆ, ਕਿਉਂਕਿ ਉਹਨਾਂ ਦੀ ਫਾਈਲ ਦੇ ਵਿੱਚ ਜੋ ਸਾਹਮਣੇ ਬੈਠਾ ਹੁੰਦਾ ਇਮੀਗ੍ਰੇਸ਼ਨ ਆਫੀਸਰ, ਉਹ ਸੈਟਿਸਫਾਈ ਨਹੀਂ ਹੋ ਪਾਉਂਦਾ, ਫੰਡਾਂ ਦੀ ਵਜ੍ਹਾ ਨਾਲ ਨਹੀਂ ਹੋ ਪਾਉਂਦਾ ਔਰ ਹੋਰ ਵੀ ਬਹੁਤ ਸਾਰੇ ਕਾਰਨ ਆ ਕਿ ਉਸ ਦੀ ਫਾਈਲ ਦੇ ਵਿੱਚ ਡਾਕੂਮੈਂਟ ਫੇਕ ਹੁੰਦੇ ਆ। ਸੋ ਸਹੀ ਤਰੀਕੇ ਨਾਲ ਲਗਾਓ, ਸਾਰੇ ਪਰਿਵਾਰ ਦਾ ਸੌ percent visa right now approved ਚੱਲ ਰਿਹਾ ਹੈ। ਹੋਰ ਜਾਣਕਾਰੀ ਲਈ ਸਬਸਕ੍ਰਾਈਬ ਕਰ ਦਿਓ।